ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਆ, ਤੁਸੀਂ ਟਾਈਟਲ ਦੇਖ ਲਿਆ ਹੋਣਾ। ਮੈਂ ਤੁਹਾਨੂੰ ਚਾਰ ਮਿਊਚੁਅਲ ਫੰਡ ਦੱਸੂੰਗਾ ਜਿਹੜੇ ਸੱਚੀ ਤੁਹਾਡੀ ਜ਼ਿੰਦਗੀ ਬਦਲ ਦੇਣਗੇ। ਅੱਜ ਸਮਾਨ ਦੇਖੋ, ਲੈਪਟਾਪ ਨਾਲ ਲੈ ਕੇ ਬੈਠਾ, ਸਾਰੀ ਸਕਰੀਨ ਦੀ ਰਿਕਾਰਡਿੰਗ, ਕਿਹੜਾ ਕਿਵੇਂ ਕਿੱਥੇ ਕਿਹੜੀ ਵੈਬਸਾਈਟ ਲਾਉਣੀ ਹੈ, ਕਿਵੇਂ ਉਹਨਾਂ ਨੂੰ ਚੈੱਕ ਕਰਨਾ, ਠੀਕ ਹੈ, ਉਹ ਸਾਰੀਆਂ ਚੀਜ਼ਾਂ ਆਪਾਂ ਕਰਾਂਗੇ। ਸੋ ਆਰਾਮ ਨਾਲ ਇਹਨੂੰ ਦੇਖੋ, ਸਮਝੋ। ਕੋਸ਼ਿਸ਼ ਕਰੂੰਗਾ ਮੋਬਾਈਲ ਯੂਜ਼ ਕਰਨ ਵਾਲੇ ਨੂੰ ਵੀ ਦੱਸਦਾ ਵੀ ਕਿਸ ਤਰੀਕੇ ਨਾਲ ਤੁਸੀਂ ਮਿਊਚੁਅਲ ਫੰਡ ਨੂੰ ਦੇਖ ਸਕਦੇ ਹੋ, ਸਰਚ ਕਰ ਸਕਦੇ ਹੋ ਫੋਨ ਤੋਂ, ਠੀਕ ਹੈ। ਇਹ ਵੀਡੀਓ ਮੈਂ ਤਾਂ ਬਣਾਈ ਹੈ ਕਿ ਤੁਹਾਨੂੰ ਸਾਰਿਆਂ ਨੂੰ ਇਹ ਆਈਡੀਆ ਹੋ ਜਾਏ ਕਿ ਆਪਾਂ ਕਿਵੇਂ ਇੱਕ ਬੈਟਰ ਅਪਰੋਚ ਯੂਜ਼ ਕਰ ਸਕਦੇ ਹਾਂ ਨਾਰਮਲ ਫੰਡਸ ਤੋਂ ਹਟ ਕੇ। ਤਾਂ ਉਹਨੂੰ ਆਪਾਂ ਕਹਿੰਦੇ ਆ ਥੀਮੈਟਿਕ ਇਨਵੈਸਟਮੈਂਟਸ। ਥੀਮੈਟਿਕ ਇਨਵੈਸਟਮੈਂਟਸ ਜਾਂ ਥੀਮੈਟਿਕ ਫੰਡ ਕੀ ਹੁੰਦੇ ਆ? ਉਹ ਇਦਾਂ ਲਾਰਜ ਕੈਪ, ਸਮਾਲ ਕੈਪ ਜਾਂ ਮਿਡ ਕੈਪ ਜਾਂ ਮਲਟੀ ਕੈਪ ਚ ਪੈਸਾ ਉਵੇਂ ਨਹੀਂ ਲਾਉਂਦੇ। ਉਹ ਇੱਕ ਸਪੈਸੀਫਿਕ ਥੀਮ, ਇੱਕ ਸਪੈਸੀਫਿਕ ਆਈਡੀਆ, ਇੱਕ ਸਪੈਸੀਫਿਕ ਬਿਜ਼ਨਸ, ਇੱਕ ਸਪੈਸੀਫਿਕ ਇਕਨੋਮੀ ਨੂੰ ਜਿਹੜਾ ਹੈਗਾ ਉਹ ਕੇਟਰ ਕਰਦੇ ਆ। ਮਤਲਬ ਕਿ ਉਸ ਤਰੀਕੇ ਦੇ ਕੰਪਨੀਆਂ 'ਚ ਉਹ investment ਕਰਦੇ ਆ। ਫੋਰ ਐਗਜ਼ਾਮਪਲ, ਇੱਕ ਤੁਹਾਨੂੰ ਮੈਂ ਦੱਸਦਾ ਥੀਮੈਟਿਕ ਫੰਡ ਆ ਜਿਵੇਂ ਹੈਲਥ ਕੇਅਰ। ਇਹ ਜਿਹੜੀ ਮੈਂ ਵੀਡੀਓ ਬਣਾਈ ਹੈ, ਇਹਦੇ 'ਚ ਮੈਂ ਬੇਸਿਕਲੀ ਜੋ ਮੈਨੂੰ ਸਮਝ ਆ ਮਾਰਕੀਟ ਦੀ, ਉਸ ਥੀਮ ਦੇ ਹਿਸਾਬ ਨਾਲ ਚਾਰ ਤੁਹਾਨੂੰ ਮਿਊਚੁਅਲ ਫੰਡ ਜਾਂ ਚਾਰ ਥੀਮ ਇਦਾਂ ਦੇ ਦੱਸੂੰਗਾ ਜਿਨ੍ਹਾਂ ਨਾਲ ਤੁਸੀਂ ਕਾਫੀ ਜ਼ਿਆਦਾ ਮਾਰਕੀਟ ਨੂੰ ਬੀਟ ਕਰ ਸਕਦੇ ਹੋ ਵੱਡੇ ਮਾਰਜਨ ਨਾਲ। ਮੈਨੂੰ ਇਹ ਪੂਰੀ ਪੂਰੀ ਉਮੀਦ ਆ ਵੀ ਆਉਣ ਵਾਲੇ ਪੰਜਾਂ ਸਾਲਾਂ 'ਚ ਆਪਾਂ ਵੀਹ ਪਲੱਸ C A G R, ਮਤਲਬ ਵੀਹ ਪਰਸੈਂਟ ਤੋਂ ਜ਼ਿਆਦਾ ਰਿਟਰਨ ਪਰ ਈਅਰ ਕੰਪਾਊਂਡਡਲੀ ਕੱਢ ਲਈਏ। ਤਾਂ ਸਾਰੇ ਨਾਲੋਂ ਪਹਿਲੇ ਨੰਬਰ ਤੇ ਮੈਂ ਤੁਹਾਨੂੰ ਥੀਮੈਟਿਕ ਫੰਡ ਜਿਹੜਾ ਦੱਸਣ ਲੱਗਿਆ, ਉਹ ਹੈਗਾ health care plus pharmaceutical fund. ਇੱਕ ਸੌ ਪੰਜਾਹ ਕਰੋੜ ਲੋਕਾਂ ਦਾ ਦੇਸ਼ ਹੈ ਇੰਡੀਆ, ਇੱਕ ਸੌ ਪੰਜਾਹ, ਔਰ ਇਹ ਆਬਾਦੀ ਘਟ ਨਹੀਂ ਰਹੀ, ਇਹ ਵਧੀ ਜਾ ਰਹੀ ਹੈ। ਇਹਦਾ ਕਿਵੇਂ ਬੈਨੀਫਿਟ ਲਵਾਂਗੇ? ਆਬਾਦੀ ਆਪਣੀ ਵਧ ਰਹੀ ਹੈ, ਬਟ ਆਪਣੀ ਸਿਹਤ ਦਾ ਗ੍ਰਾਫ ਨਹੀਂ ਵਧ ਰਿਹਾ। ਆਪਣੀ ਲਾਈਫ ਐਕਸਪੈਕਟੈਂਸੀ ਜ਼ਰੂਰ ਵਧ ਰਹੀ ਹੈ ਕਿ ਆਪਾਂ ਐਵਰੇਜ ਜ਼ਿਆਦਾ ਟਾਈਮ ਤੱਕ ਹੁਣ ਜਿਉਂਦੇ ਰਹਿੰਦੇ ਹਾਂ, ਪਰ ਆਪਣਾ ਦਵਾਈਆਂ ਤੇ ਨਿਰਭਰਤਾ ਵੱਧ ਗਈ, ਬਿਮਾਰੀਆਂ ਉਹ ਵੱਧ ਗਈਆਂ, ਦਿਨੋਂ ਦਿਨ ਨਵੀਆਂ ਨਵੀਆਂ ਬਿਮਾਰੀਆਂ ਸੁਣ ਰਹੇ ਹਾਂ ਆਪਾਂ, ਨਵੀਆਂ ਨਵੀਆਂ ਦਵਾਈਆਂ ਖਾ ਰਹੇ ਹਾਂ, ਹਸਪੀਟਲਾਂ 'ਚ ਭਰਤੀ ਹੋਣ ਵਾਲੇ ਮਰੀਜ਼ਾਂ ਦੀ ਗਿਣਤੀ ਵੱਧ ਗਈ, ਠੀਕ ਹੈ। ਛੋਟੇ ਛੋਟੇ ਬੱਚਿਆਂ ਨੂੰ ਵੀ ਉਹ ਪ੍ਰੋਡਕਟ ਪ੍ਰੋਡਕਟ ਜੇ ਦੇ ਕੇ ਉਹ ਵੀ ਸਾਰੇ ਫਾਰਮਾਸਿਊਟੀਕਲ 'ਚ ਹੀ ਆ ਜਾਂਦੇ ਆ। ਆਪਣਾ ਪਹਿਲਾਂ ਘਰੇ ਬੱਚੇ ਪੈਦਾ ਹੋ ਜਾਂਦੇ ਸੀ, ਹੁਣ ਹਸਪੀਟਲ 'ਚ ਡਿਲੀਵਰੀਆਂ ਹੁੰਦੀਆਂ ਨੇ। ਤਾਂ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਬੜੀ ਤੇਜ਼ੀ ਨਾਲ ਗਰੋ ਕਰਨ ਵਾਲੀ ਇੰਡਸਟਰੀ ਹੈ ਜਿਹੜੀ ਹੈਗੀ ਆ ਹੈਲਥ ਕੇਅਰ ਪਲੱਸ ਫਾਰਮ, ਮਤਲਬ ਹਸਪੀਟਲ ਐਜ਼ ਵੈਲ ਐਜ਼ ਆਪਣੇ ਜਿਹੜੀਆਂ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ। ਤਾਂ ਜਿਹੜੀਆਂ ਮਿਊਚੁਅਲ ਫੰਡ ਵਾਲੀਆਂ ਕੰਪਨੀਆਂ ਨੇ, ਤਾਂ ਹਰੇਕ ਕੰਪਨੀ ਦਾ ਇਹਨਾਂ ਦਾ ਇੱਕ ਫੰਡ ਹੈ ਜਿਹਨੂੰ ਉਹ ਜਾਂ ਤਾਂ ਹੈਲਥ ਕੇਅਰ ਜਾਂ ਫਾਰਮਾ ਜਾਂ ਹੈਲਥ ਕੇਅਰ ਐਂਡ ਫਾਰਮਾ ਦਾ ਨਾਮ ਦਿੰਦੇ। ਤੁਸੀਂ ਗੂਗਲ ਤੇ ਜਾਣਾ, ਗੂਗਲ ਤੇ ਤੁਸੀਂ ਸਿੰਪਲ ਸਰਚ ਕਰਨਾ ਕੁਆਇਨ ਜ਼ੀਰੋਧਾ। ਇਹ ਜ਼ੀਰੋਧਾ ਵਾਲਿਆਂ ਦੀ ਮਿਊਚੁਅਲ ਫੰਡ ਦੀ ਵੈਬਸਾਈਟ ਆ। ਇਹਦੇ 'ਚ ਕੋਈ ਲੌਗਇਨ ਨਹੀਂ ਕਰਨ ਦੀ ਲੋੜ। ਫੰਡ ਦੇਖਣ ਵਾਸਤੇ, ਉਹਦੇ ਰਿਟਰਨ ਦੇਖਣ ਵਾਸਤੇ, ਸਾਰੇ ਫੰਡਾਂ ਨੂੰ ਦੇਖਣ ਵਾਸਤੇ, ਆਪਸ 'ਚ ਕੰਪੇਅਰ ਵਗੈਰਾ ਕਰਨ ਵਾਸਤੇ, ਤਾਂ ਕਰਕੇ ਆਪਾਂ ਇਹਨੂੰ ਸਿਲੈਕਟ ਕੀਤਾ। ਇਹਨੂੰ ਤੁਸੀਂ ਫੋਨ ਤੋਂ ਵੀ ਈਜ਼ੀਲੀ ਆਪਰੇਟ ਕਰ ਸਕਦੇ ਹੋ, ਠੀਕ ਹੈ। ਵੈਬਸਾਈਟ ਤੇ ਹੀ ਤਾਂ ਜਾਣਾ। ਇੱਦਾਂ ਆਪਾਂ ਲਿਖਿਆ, ਪਹਿਲੀ ਵੈਬਸਾਈਟ ਓਪਨ ਕੀਤੀ, ਹੁਣ ਇੱਥੇ ਆ ਗਿਆ, ਇਹ ਖੁੱਲ ਗਈ। ਤਾਂ ਆਪਾਂ ਇੱਥੇ ਲੌਗਇਨ ਨਹੀਂ ਕਰਨਾ, ਆਪਾਂ ਇੱਥੇ ਐਕਸਪਲੋਰ ਕਰਨਾ। ਐਕਸਪਲੋਰ ਕਰਨ ਤੋਂ ਬਾਅਦ ਆਪਾਂ ਇੱਥੇ ਮਿਊਚੁਅਲ ਫੰਡ ਦੀ ਸਰਚ ਦੀ ਆਪਸ਼ਨ ਆ ਜਾਊਗੀ, ਠੀਕ ਹੈ। ਤਾਂ ਆਪਾਂ ਇੱਥੇ ਸਰਚ ਕਰਾਂਗੇ, ਤਾਂ ਆਪਾਂ ਮੰਨ ਲਓ ਇੱਥੇ ਹੈਲਥ ਕੇਅਰ ਸਰਚ ਕਰਾਂਗੇ, ਹੈਲਥ ਕੇਅਰ ਲਿਖਾਂਗੇ ਤਾਂ ਸਭ ਤੋਂ ਪਹਿਲੇ ਨੰਬਰ ਤੇ ਆ ਗਏ ਸਤਾਈ ਕੰਪਨੀਆਂ ਆਈਆਂ ਨੇ। ਤਾਂ ਆਪਾਂ ਇਹਦੇ ਚ I C I C Prudential Pharma health care and diagnostic fund ਹੈ। ਤਾਂ ਮਤਲਬ ਹੈਲਥ ਕੇਅਰ ਵੀ, ਫਾਰਮਾ ਵੀ ਔਰ ਡਾਇਗਨੋਸਟਿਕ ਕੰਪਨੀਆਂ ਜਿਹੜੀਆਂ ਕਿ ਬੇਸਿਕਲੀ ਆਪਣਾ ਜਿਹੜੀਆਂ ਕਿ ਬੇਸਿਕਲੀ ਡਾਇਗਨੋਸਟਿਕ ਦਾ ਕੰਮ ਕਰਦੀਆਂ ਨੇ। ਤਾਂ ਆਪਾਂ ਇਹ ਫੰਡ ਦੇਖ ਲੈਂਦੇ ਹਾਂ। ਇਹਦੇ 'ਚ ਗਰੋਥ ਇਕੁਇਟੀ, ਇਹਦਾ ਦੇਖੋ ਸੈਕਟੋਰੀਅਲ ਔਰ ਥੀਮੈਟਿਕ ਹੈ ਇਹ, ਠੀਕ ਹੈ। ਤਾਂ ਇਹ ਫੰਡ ਦੀ ਜੇ ਪਹਿਲਾਂ ਰਿਟਰਨ ਦੇਖੀਏ ਤਾਂ ਇੱਕ ਸਾਲ ਦੀ ਫੰਡ ਦੀ ਸਤਵੰਜਾ ਪਰਸੈਂਟ ਰਿਟਰਨ ਹੈ, ਜੋ ਕਿ ਬਹੁਤ ਵਧੀਆ ਹੈ। ਇਹਦਾ ਮਤਲਬ ਇਹ ਹੈ ਵੀ ਲੱਖ ਰੁਪਈਆ ਲਾਇਆ ਹੁੰਦਾ ਤਾਂ ਇੱਕ ਲੱਖ ਸਤਵੰਜਾ ਹਜ਼ਾਰ ਹੋ ਗਿਆ ਸੀਗਾ। ਵੈਸੇ ਮੈਂ ਲਾਇਆ ਹੋਇਆ, ਮਤਲਬ ਇਹਦੇ 'ਚ ਨਹੀਂ ਲਾਇਆ ਹੋਇਆ, ਪਰ ਮੈਂ ਟਾਟਾ ਦਾ ਫੰਡ ਲਿਆ ਹੋਇਆ। ਸੋ ਬਹੁਤ ਵਧੀਆ ਮਤਲਬ ਫੰਡ ਹੈ ਇਹ। ਇਹਨਾਂ ਦਾ ਐਗਜ਼ਿਟ ਲੋਡ ਇੱਕ ਪਰਸੈਂਟ ਹੈ। ਐਗਜ਼ਿਟ ਲੋਡ ਦਾ ਮਤਲਬ ਇਹ ਹੁੰਦਾ ਕਿ ਜੇ ਤੁਸੀਂ ਇੱਥੇ ਕੋਈ ਵੀ ਫੰਡ ਦੀ ਇੱਕ ਸਰਟਨ ਲੌਕ ਇਨ ਪੀਰੀਅਡ ਹੁੰਦਾ, ਇਹਨਾਂ ਦਾ ਦੇਖ ਲੈਂਦੇ ਇੱਥੇ ਕਲਿੱਕ ਕਰਕੇ ਨਾ, ਇਹਨਾਂ ਦਾ ਪੰਦਰਾਂ ਦਿਨ ਹੈ। ਤਾਂ ਜੇ ਪੰਦਰਾਂ ਦਿਨ ਤੋਂ ਪਹਿਲਾਂ ਪਹਿਲਾਂ ਤੁਸੀਂ ਐਗਜ਼ਿਟ ਕਰਦੇ ਹੋ ਤਾਂ ਤੁਹਾਨੂੰ ਇੱਕ ਇੱਕ ਪਰਸੈਂਟ ਦਾ ਜੁਰਮਾਨਾ ਲਾਉਣਗੇ। ਮਤਲਬ ਲੱਖ ਰੁਪਈਆ ਲਾਉਂਗੇ ਤਾਂ ਹਜ਼ਾਰ ਰੁਪਈਆ ਕੱਟ ਲੈਣਗੇ, ਠੀਕ ਹੈ। ਪੰਦਰਾਂ ਦਿਨ ਤੋਂ ਬਾਅਦ ਕੋਈ ਕੁਛ ਨਹੀਂ ਕੱਟਣਾ। ਔਰ ਇਹਨਾਂ ਦੀ ਐਕਸਪੈਂਸ ਰੇਸ਼ੋ ਇੱਕ ਪਰਸੈਂਟ ਆ ਸਾਲ ਦੀ। ਤਾਂ ਇਹਦਾ ਮਤਲਬ ਇਹ ਹੈ ਵੀ ਤੁਹਾਡਾ ਇਹ ਫੰਡ ਮੈਨੇਜ ਕਰਨ ਦਾ ਸਾਲ ਦੀ ਫੀਸ ਹੈ ਇਹਨਾਂ ਦੀ ਇੱਕ ਪਰਸੈਂਟ। ਤਾਂ ਵੀ ਹਰ ਸਾਲ ਇਹ ਇੱਕ ਪਰਸੈਂਟ ਦੇ ਹਿਸਾਬ ਨਾਲ ਕੈਪੀਟਲ ਚੋਂ ਕੱਟੇ ਜਾਣਗੇ। ਬਟ ਇਹ ਜਿਹੜੀ ਸਤਵੰਜਾ ਪਰਸੈਂਟ ਰਿਟਰਨ ਹੈ, ਇਹ ਇਹਨਾਂ ਦੀ ਫੀਸ ਕੱਢਣ ਤੋਂ ਬਾਅਦ ਹੈ। ਤਾਂ ਮਤਲਬ ਜੇ ਆਪਾਂ ਨੂੰ ਸੱਠ ਪਚਵੰਜਾ ਸੱਠ ਹਜ਼ਾਰ ਰੁਪਈਆ ਪ੍ਰੋਫਿਟ ਦੇ ਰਿਹਾ ਤਾਂ ਉਹਦੇ ਇੱਕ ਪਰਸੈਂਟ ਜੇ ਲੈ ਵੀ ਗਏ ਤਾਂ ਕੋਈ ਵੱਡੀ ਗੱਲ ਨਹੀਂ ਹੈ। ਸੋ ਇਹ ਫੰਡ ਦੀ ਜੇ ਪੰਜ ਸਾਲ ਦੀ ਰਿਟਰਨ ਇੱਥੋਂ ਦੇਖ ਸਕਦੇ ਹਾਂ ਆਪਾਂ, ਇਹ ਫੰਡ ਦੀ ਪੰਜ ਸਾਲ ਦੀ ਪੱਚੀ ਪਰਸੈਂਟ ਸੀ ਏ ਜੀ ਆਰ ਹੈ, ਬਹੁਤ ਵਧੀਆ ਹੁੰਦੀ ਹੈ। ਇਹਨੂੰ ਕਹਿੰਦੇ ਆ ਬਾਹਲੀ ਵਧੀਆ ਰਿਟਰਨ। ਮਤਲਬ ਪੰਜਾਂ ਸਾਲਾਂ 'ਚ ਤੁਸੀਂ ਇਹ ਸਮਝ ਲਓ ਵੀ ਜੇ ਆਪਣਾ ਪੱਚੀ ਪਰਸੈਂਟ ਰਿਟਰਨ ਮਿਲਦੀ ਹੈ ਤਾਂ ਦਸਾਂ ਸਾਲਾਂ 'ਚ ਦਸ ਗੁਣਾ ਹੋ ਜਾਂਦਾ ਪੈਸਾ, ਔਰ ਵੀਹਾਂ ਸਾਲਾਂ 'ਚ ਪੈਸਾ ਸੌ ਗੁਣਾ ਹੋ ਜਾਂਦਾ। ਮਤਲਬ ਇੱਕ ਲੱਖ ਦਾ ਦਸ ਲੱਖ ਹੋ ਜਾਊਗਾ ਔਰ ਦਸਾਂ ਸਾਲਾਂ ਬਾਅਦ ਇੱਕ ਲੱਖ ਦਾ ਵੀਹਾਂ ਸਾਲਾਂ 'ਚ ਇੱਕ ਕਰੋੜ ਹੋ ਜਾਊਗਾ। ਮਤਲਬ ਇੰਨਾ ਜ਼ਿਆਦਾ ਅੱਛੀ ਰਿਟਰਨ ਹੈ। nifty ਨੂੰ ਵੀ ਬੀਟ ਕੀਤਾ ਇਹਨੇ ਪੱਚੀ ਪਰਸੈਂਟ ਤੋਂ, ਤਾਂ nifty ਦੀ ਰਿਟਰਨ ਜ਼ਿਆਦਾ ਨਹੀਂ ਹੈ। ਸੋ ਇਹਦੇ 'ਚ ਮਤਲਬ ਜਿਵੇਂ ਇਹ ਫ ਇਹ ਕੰਪਨੀਆਂ ਜੇ ਆਪਾਂ ਦੇਖਣੀਆਂ ਹੋਣ ਤਾਂ ਆਪਾਂ ਇਹ ਫੰਡ 'ਚ ਆ ਦੇਖੋ, ਉਹਨਾਂ ਨੇ ਹੈਲਥ ਕੇਅਰ 'ਚ ਅਠੱਤਰ ਪਰਸੈਂਟ, ਫਾਰਮਾ 'ਚ ਸੱਤ ਪਰਸੈਂਟ ਔਰ ਹਸਪੀਟਲ ਔਰ ਮੈਡੀ ਚਾਰ ਪਰਸੈਂਟ, ਫਾਈਨੈਂਸ਼ੀਅਲ 'ਚ ਦੋ ਪਰਸੈਂਟ, ਇਸ ਤਰੀਕੇ ਨਾਲ ਉਹਨਾਂ ਨੇ investment ਕੀਤੀ ਹੈ। ਔਰ ਆਹ ਕੰਪਨੀਆਂ ਵੀ ਦੱਸ ਰੱਖੀਆਂ ਨੇ ਕਿ ਕਿਹੜੀ ਕਿਹੜੀ ਕੰਪਨੀ 'ਚ ਇਹਨਾਂ ਦੇ ਫੰਡ। ਤਾਂ ਮਿਊਚੁਅਲ ਫੰਡ 'ਚ ਇਹ ਹੁੰਦਾ ਵੀ ਜੋ ਵੀ ਉਹ ਉਹਨਾਂ ਦੀ investment ਹੁੰਦੀ ਹੈ ਉਹ ਪਬਲਿਕ ਇਨਫੋਰਮੇਸ਼ਨ ਹੈ, ਕੋਈ ਵੀ ਬੰਦਾ ਦੇਖ ਸਕਦਾ ਵੀ ਇਸ ਫੰਡ ਨੇ ਕਿ ਕਿਹੜੀ ਕੰਪਨੀ ਲਈ ਵੀ ਹੈ। ਹਰ ਮੰਥਲੀ ਔਰ ਹਰ ਕੁਆਟਰ 'ਚ ਤਿੰਨਾਂ ਮਹੀਨਿਆਂ ਬਾਅਦ ਇਹ ਜੋ ਵੀ ਚੇਂਜ ਕਰਦੇ ਆ ਉਹ ਇਹ ਆਪਣੇ ਕਲਾਇੰਟਸ ਨੂੰ ਔਰ ਵੈਬਸਾਈਟ ਤੇ ਵੀ ਪਾ ਦਿੰਦੇ ਕਿ ਅਸੀਂ ਇਹ ਇਹ ਚੇਂਜਸ ਕੀਤੇ, ਇਹ ਕੰਪਨੀਆਂ ਵੇਚ ਕੇ ਇਹ ਲੈ ਲਈਆਂ, ਹਰੇਕ ਬੰਦਾ ਦੇਖ ਸਕਦਾ, ਠੀਕ ਹੈ ਜੀ। ਸੋ ਇਹ ਇਹ ਫੰਡ ਨੂੰ ਮੰਨ ਲਓ ਆਪਾਂ ਜੇ ਕੰਪੇਅਰ ਕਰਨਾ ਟਾਟਾ ਨਾਲ, ਟਾਟਾ ਹੈਲਥ ਕੇਅਰ, S B I the we health care opportunity fund ਬਹੁਤ ਵਧੀਆ। ਟਾਟਾ ਦਾ fund Tata India Pharma and Health Care Fund। ਤਾਂ ਆਪਾਂ ਇਹਨੂੰ ਮੰਨ ਲਓ ਕੰਪੇਅਰ ਕੀਤਾ ਤਾਂ ਇਹ ਕੀ ਕਹਿ ਰਹੇ ਆ ਕਿ ਜਮਾਂ ਨਾਲ ਨਾਲ ਹੀ ਫੰਡ ਚੱਲ ਰਹੇ ਦੋਵੇਂ, ਤਾਂ ਕੋਈ ਜ਼ਿਆਦਾ ਫਰਕ ਹੈ ਨਹੀਂਗਾ, ਜਮਾਂ ਸੇਮ ਹੀ ਹੈ ਕੰਮ, ਠੀਕ ਹੈ ਜੀ। ਤੇ ਦੋਵਾਂ 'ਚ ਮਿਨੀਮਮ investment ਪੰਜ ਹਜ਼ਾਰ ਰੁਪਏ ਦੀ ਹੈ, ਠੀਕ ਹੈ ਜੀ। ਪੰਜ ਹਜ਼ਾਰ ਰੁਪਈਆ ਜੇ ਤੁਸੀਂ ਵਨ ਟਾਈਮ ਲਾਉਣਾ ਚਾਹੁੰਦੇ ਹੋ ਤਾਂ ਇਹਦੇ 'ਚ ਐਗਜ਼ਿਟ ਲੋਡ ਦੇਖੋ, ਐਗਜ਼ਿਟ ਲੋਡ ਟਾਟਾ ਦਾ ਘੱਟ ਹੈ, ਪੁਆਇੰਟ ਟੂ ਫਾਈਵ ਪਰਸੈਂਟ ਆ। ਇਮੀਡੀਏਟਲੀ ਕਿਸੇ ਨੂੰ ਜੇ ਲੋਡ ਪੈਂਦੀ ਹੈ ਪੈਸੇ ਦੀ ਤਾਂ ਕੋਈ ਚੱਕਰ ਨਹੀਂ ਹੈ। ਐਕਸਪੈਂਸ ਰੇਸ਼ੋ ਵੀ ਟਾਟਾ ਦੀ ਘੱਟ ਆ। ਇਹਦਾ ਮਤਲਬ ਕਿ ਲੱਖ ਪਿੱਛੇ ਸਾਲ ਦਾ ਅੱਠ ਸੌ ਤੀਹ ਰੁਪਈਆ ਖਰਚਾ ਇਸ ਫੰਡ ਦਾ, ਠੀਕ ਹੈ। ਆ ਇਹਨਾਂ ਦਾ ਫੰਡ ਮੈਨੇਜਰ ਆ। ਆ ਫੰਡ ਸੀ ਏ ਜੀ ਆਰ ਜਿਹੜੀ ਹੈਗੀ ਹੈ ਤਿੰਨਾਂ ਸਾਲਾਂ ਦੀ ਟਾਟਾ ਦੀ ਔਰ ਇਹਨਾਂ ਦੀ ਆਲਮੋਸਟ ਸੇਮ ਹੈ ਇਹ, ਕਿਉਂਕਿ ਆਈ ਸੀ ਆਈ ਸੀ ਪ੍ਰੂਡੈਂਸ਼ੀਅਲ ਨੇ ਥੋੜਾ ਜਿਹਾ ਬੀਟ ਕੀਤਾ ਹੋਇਆ ਤਿੰਨਾਂ ਸਾਲਾਂ ਦੇ ਹਿਸਾਬ ਨਾਲ ਅਠਾਰਾਂ, ਉਹਨਾਂ ਦੀ ਅਠਾਰਾਂ, ਦੋਵਾਂ ਸਾਲਾਂ ਦੀ ਇਹਨਾਂ ਦੀ ਚੌਵੀ ਆ, ਉਹਦੀ ਇੱਕੀ ਹੈ, ਇਹਦੀ ਸਤਵੰਜਾ, ਉਹਦੀ ਬਵੰਜਾ। ਫੰਡ ਸਾਈਜ਼ ਦੇਖੋ, ਟਾਟਾ ਦਾ ਫੰਡ ਸਾਈਜ਼ ਛੋਟਾ, ਮਤਲਬ ਫੰਡ ਸਾਈਜ਼ ਦਾ ਮਤਲਬ ਕਿ ਟੋਟਲ ਫੰਡ ਦਾ ਸਾਈਜ਼ ਕੀ ਹੈ। ਤਾਂ ਟੋਟਲ ਫੰਡ ਦਾ ਸਾਈਜ਼ ਟਾਟਾ ਦਾ ਅੱਠ ਸੌ ਅਠੱਤਰ ਕਰੋੜ ਦਾ, ਔਰ ਇਹ ਮਤਲਬ ਏ ਯੂ ਐਮ ਕਹਿੰਦੇ ਆ ਇਹਨੂੰ, ਏ ਯੂ ਐਮ ਕਹਿੰਦੇ ਆ ਐਸੈਟ ਅੰਡਰ ਮੈਨੇਜਮੈਂਟ, ਠੀਕ ਹੈ। ਔਰ ਇਹਨਾਂ ਦਾ ਜਿਹੜਾ ਹੈਗਾ ਉਹ ਤਿੰਨ ਸੌ ਸੈਂਤੀ ਸੌ ਬਹੱਤਰ ਰੁਪਈਏ। ਆਈ ਸੀ ਆਈ ਸੀ ਵਾਲਿਆਂ ਦਾ ਫੰਡ ਥੋੜਾ ਜਿਹਾ ਮੀਡੀਅਮ ਸਾਈਜ਼ ਦਾ ਸੈਂਤੀ ਸੌ ਕਰੋੜ ਦਾ ਫੰਡ ਹੈ, ਇਹਨਾਂ ਦਾ ਅੱਠ ਸੌ ਅਠੱਤਰ ਕਰੋੜ ਦਾ। ਤਾਂ ਦੋਵੇਂ ਵਧੀਆ ਨੇ। ਐਸ ਬੀ ਆਈ ਹੈ, ਮੰਨ ਲਓ ਆਪਾਂ ਜੇ ਐਸ ਬੀ ਆਈ ਦੇਖ ਲਈਏ ਹੈਲਥ ਕੇਅਰ ਨਾ, S B I health care, ਤਾਂ ਐਸ ਬੀ ਆਈ ਵੀ ਠੀਕ ਹੈ। ਐਸ ਬੀ ਆਈ ਦੀ ਰਿਟਰਨ ਜੇ ਕੰਪੇਅਰ ਕਰੀਏ ਤਾਂ ਦੋਵਾਂ ਨੂੰ ਬੀਟ ਕਰੀ ਫਿਰਦੀ ਹੈ, ਹਰ ਹਰ ਮਾਮਲੇ 'ਚ ਬੀਟ ਕੀਤਾ ਹੋਇਆ, ਬਸ ਇੱਕ ਸਾਲ ਵਾਲੇ 'ਚ ਨਹੀਂ। ਤਾਂ ਐਸ ਬੀ ਆਈ ਦਾ ਛੱਬੀ ਸੌ ਕਰੋੜ ਦਾ ਫੰਡ ਆ। ਤਾਂ ਤੁਸੀਂ ਇਹ ਤਿੰਨਾਂ 'ਚੋਂ ਮੇਰੇ ਵੱਲੋਂ ਜਿਹੜਾ ਮਰਜ਼ੀ ਲੈ ਸਕਦੇ ਹੋ, ਕੋਈ ਦਿੱਕਤ ਨਹੀਂ ਹੈ, ਵਧੀਆ ਫੰਡ ਨੇ ਤਿੰਨੇ। ਆਪਾਂ ਅਗਲੇ ਫੰਡ ਦੀ ਗੱਲ ਕਰਦੇ ਹਾਂ। ਅਗਲਾ ਜਿਹੜਾ ਥੀਮੈਟਿਕ ਆਈਡੀਆ ਹੈਗਾ ਉਹ ਹੈਗਾ ਡਿਜੀਟਲ ਇੰਡੀਆ ਦਾ। ਆਪਾਂ ਇੱਥੇ ਲਿਖਾਂਗੇ ਡਿਜੀਟਲ ਇੰਡੀਆ ਜਾਂ ਡਿਜੀਟਲ ਲਿਖ ਦਿਆਂਗੇ। ਡਿਜੀਟਲ 'ਚ ਆਪਣੇ ਕੋਲੇ Tata Digital India Fund, Aditya Birla ਦਾ ਡਿਜੀਟਲ ਇੰਡੀਆ ਫੰਡ ਹੈ। ਇਹ ਦੋ ਫੰਡ ਨੇ, ਆਪਾਂ ਦੋਵਾਂ ਨੂੰ ਕੰਪੇਅਰ ਕਰ ਲੈਂਦੇ ਹਾਂ। ਇਹਨਾਂ ਦੀ ਇਹ ਵੀ ਰਿਟਰਨ ਫੰਡ ਵਧੀਆ, ਇਹਨਾਂ ਦੀ ਇੱਕ ਪਰਸੈਂਟ ਦੀ ਰਿਟਰਨ ਇੱਕ ਸਾਲ ਦੀ, ਇਹਨਾਂ ਦੀ ਇੱਕ ਸਾਲ ਦੀ ਰਿਟਰਨ ਚਾਲੀ ਪਰਸੈਂਟ ਹੈ ਔਰ ਪੰਜਾਂ ਸਾਲਾਂ ਦੀ ਐਵਰੇਜ ਰਿਟਰਨ ਚੌਵੀ ਪਰਸੈਂਟ ਹੈ। ਨਾਟ ਬੈਡ, ਨਾਟ ਮਤਲਬ ਵੈਰੀ ਗੁੱਡ ਐਕਚੁਅਲੀ। ਔਰ ਸਾਰੀ ਰਿਟਰਨ ਵਧੀਆ, ਦੋਵਾਂ ਸਾਲਾਂ ਦੀ ਥੋੜੀ ਜਿਹੀ ਘੱਟ ਹੈ ਕਿਉਂਕਿ ਮੇਰੇ ਹਿਸਾਬ ਨਾਲ ਪਿਛਲੇ ਸਾਲ I T ਥੋੜੀ ਜਿਹੀ ਡਾਊਨ ਸੀਗੀ, ਜਿਹਦੀ ਵਜ੍ਹਾ ਨਾਲ ਰਿਟਰਨ ਥੋੜੀ ਘੱਟ ਆ। ਬਾਕੀ ਇਹਨਾਂ ਦਾ ਦੇਖੋ, ਆਹ ਆਹ ਫੰਡ 'ਚ ਇਹਨਾਂ ਨੇ ਪੈਸਾ ਲਾਇਆ ਹੋਇਆ। It's most ਇਹ ਥੋੜਾ ਜਿਹਾ I T oriented fund ਹੈ, ਠੀਕ ਹੈ। ਔਰ ਪਰ ਇਹਨਾਂ ਦੀ ਹੈਗੀ ਆ ਕਾਫੀ ਚੀਜ਼ਾਂ, ਇਨਫੋਰਮੇਸ਼ਨ ਟੈਕਨੋਲੋਜੀ ਅਠੱਤਰ ਪਰਸੈਂਟ ਆ, ਈ ਕਾਮਰਸ 'ਚ ਇਹਨਾਂ ਦੀ ਚਾਰ ਸਾਢੇ ਚਾਰ ਪਰਸੈਂਟ ਆ, ਬਾਕੀ ਕਮਿਊਨੀਕੇਸ਼ਨਸ ਵਗੈਰਾ 'ਚ ਇੰਡਸਟਰੀ 'ਚ ਵੀ ਪੈਸਾ ਲੱਗਿਆ ਹੋਇਆ। ਇਸ ਤੋਂ ਇਲਾਵਾ ਆਪਾਂ ਡਿਜੀਟਲ ਇੰਡੀਆ ਫੰਡ ਦੇਖ ਰਹੇ ਸੀਗੇ ਤਾਂ ਉਹਦੇ 'ਚ ਆਪਾਂ ਦੇਖ ਸਕਦੇ ਹਾਂ ਆਦਿੱਤਿਆ ਬਿਰਲਾ ਸਨ ਲਾਈਫ।
ਇਹ ਇਹਦੀ ਪੈਂਤੀ ਪਰਸੈਂਟ ਹੈ, ਨੌ ਪਰਸੈਂਟ ਤਿੰਨਾਂ ਸਾਲਾਂ ਦੀ, ਪੰਜਾਂ ਦੀ ਇਹਦੀ ਹੈਗੀ ਚੌਵੀ, ਉਹੀ ਸੇਮ ਹੀ ਹੈ, ਛੱਤੀ ਪਰਸੈਂਟ ਚਾਰਾਂ ਸਾਲਾਂ ਦੀ ਹੈ। ਇਹਨਾਂ ਦਾ ਇਨਫੋਰਮੇਸ਼ਨ 'ਚ ਸਤਾਹਠ ਪਰਸੈਂਟ ਲੱਗਿਆ ਹੋਇਆ। ਟਾਟਾ ਵਾਲਿਆਂ ਨੇ ਇਨਫੋਰਮੇਸ਼ਨ ਟੈਕਨੋਲੋਜੀ I T 'ਚ ਜਿਹੜਾ ਹੈਗਾ ਉਹ ਲਾਇਆ ਹੋਇਆ ਸੀਗਾ ਅਠੱਤਰ ਪਰਸੈਂਟ, ਤਾਂ ਇਹਨਾਂ ਦਾ ਕਮਿਊਨੀਕੇਸ਼ਨ 'ਚ ਥੋੜ੍ਹਾ ਜਿਹਾ ਜ਼ਿਆਦਾ, ਉਹਨਾਂ ਦਾ ਚਾਰ ਪਰਸੈਂਟ ਸੀ, ਦੋ ਦੋ ਜਾਂ ਚਾਰ ਪਰਸੈਂਟ ਸੀ। ਤਾਂ ਮਤਲਬ ਦੋਵਾਂ ਫੰਡਸ 'ਚੋਂ ਜਿਹੜਾ ਮਰਜ਼ੀ ਲੈ ਸਕਦੇ। ਹੁਣ ਆਪਾਂ ਦੋਸਤੋ ਗੱਲ ਕਰਾਂਗੇ ਤੀਸਰੇ ਫੰਡ ਦੀ, ਤੀਸਰੇ ਆਈਡੀਆ ਦੀ, ਜਿਹੜਾ ਤੁਸੀਂ ਬਹੁਤ ਵਧੀਆ ਰਿਟਰਨ ਜਿਹਦੇ ਤੋਂ ਆਉਣ ਵਾਲੇ ਸਮੇਂ 'ਚ ਲੈ ਸਕਦੇ ਹੋ ਔਰ ਆਰਾਮ ਨਾਲ nifty ਨੂੰ ਬੀਟ ਕਰ ਸਕਦੇ ਆ ਔਰ ਵਧੀਆ ਪੈਸਾ ਬਣੂਗਾ। ਫੰਡ ਆਈਡੀਆ ਦਾ ਨਾਮ ਆ ਬੈਂਕਿੰਗ ਐਂਡ ਫਾਈਨੈਂਸ਼ੀਅਲ ਸਰਵਿਸ। ਕੱਲੀਆਂ ਬੈਂਕਾਂ ਨਹੀਂ, ਕੱਲੀਆਂ ਫਾਈਨੈਂਸ਼ੀਅਲ ਸਰਵਿਸ ਨਹੀਂ, ਦੋਵਾਂ ਦਾ ਕੰਬੋ, B F S I ਕਹਿੰਦੇ ਆ। B F S I basically ਇਹੋ ਜਿਹਾ ਫੰਡ ਹੋਊਗਾ ਜਿਹੜਾ ਤੁਹਾਡਾ ਪੈਸਾ ਫਾਈਨੈਂਸ ਜਾਂ ਉਹਦੇ ਨਾਲ ਰਿਲੇਟਡ ਕੰਮ ਕਰਨ ਵਾਲੀਆਂ ਕੰਪਨੀਆਂ ਚ ਲਾਊਗਾ। ਇਹਦੀ ਰਿਟਰਨ ਨੂੰ ਵੀ ਮੇਰੇ ਖਿਆਲ ਨਾਲ ਬੀਟ ਕਰਨਾ ਔਖਾ ਹੈ ਔਰ ਇਹਦਾ ਪੋਟੈਂਸ਼ੀਅਲ ਵੀ ਬਹੁਤ ਆ। ਹਰੇਕ ਚੀਜ਼ ਇਕਨੋਮੀ ਦੀ ਜਿਹੜੀ ਜਿਹੜੀ ਰੀੜ੍ਹ ਦੀ ਹੱਡੀ ਹੁੰਦੀ ਆ, ਉਹ ਬੈਂਕਾਂ ਹੀ ਹੁੰਦੀਆਂ ਨੇ, ਫਾਈਨੈਂਸ਼ੀਅਲ ਫਾਈਨੈਂਸ ਹੀ ਹੁੰਦਾ ਔਰ ਫਾਈਨੈਂਸ ਤੋਂ ਬਿਨਾਂ ਕੋਈ ਵੀ ਇੰਡਸਟਰੀ, ਕੋਈ ਕੁਝ ਨਹੀਂ ਚੱਲ ਸਕਦਾ, ਠੀਕ ਹੈ। ਈਵਨ ਦੇਸ਼ ਦੀ ਇਕਨੋਮੀ ਵੀ ਨਹੀਂ ਚੱਲ ਸਕਦੀ। ਫਾਈਨੈਂਸ਼ੀਅਲ ਐਸੈਟਸ 'ਚ ਪੈਸਾ ਲਾਉਣਾ ਬਹੁਤ ਜ਼ਰੂਰੀ ਹੈ, ਠੀਕ ਹੈ। ਫਾਈਨੈਂਸ਼ੀਅਲ ਐਸੈਟਸ ਨਾਲ ਰਿਲੇਟਡ ਕੰਪਨੀਆਂ 'ਚ ਪੈਸਾ ਲਾਉਣਾ ਬਹੁਤ ਜ਼ਰੂਰੀ ਹੈ। B F S I 'ਚ ਈਵਨ ਜਿਹੜੀਆਂ ਡੀਮੈਟ ਖੋਲ੍ਹਣ ਵਾਲੀਆਂ ਕੰਪਨੀਆਂ ਨੇ, ਐਂਜਲ ਬ੍ਰੋਕਿੰਗ ਵਰਗੀਆਂ, ਇਹ ਵੀ ਲਿਸਟਡ ਨੇ, ਇਹ ਵੀ ਬੇਸਿਕਲੀ ਇਹਨਾਂ 'ਚ ਵੀ ਪੈਸਾ ਲੱਗਦਾ, ਮੋਤੀਲਾਲ ਓਸਵਾਲ, A M C ਵਰਗੀਆਂ ਕੰਪਨੀਆਂ 'ਚ। ਸੋ ਬਹੁਤ ਇੰਪੋਰਟੈਂਟ ਆ ਤੁਹਾਡਾ ਫਾਈਨੈਂਸ ਸੈਕਟਰ 'ਚ investment. ਇੱਕ ਤਾਂ ਫਾਈਨੈਂਸ ਹੋ ਗਿਆ ਆਪਣਾ ਸ਼ੇਅਰ ਬਾਜ਼ਾਰ ਔਰ investment ਵਾਲਾ, ਇੱਕ ਆ ਕਿ ਉਹਦੇ 'ਚ ਅੰਦਰ ਤੁਸੀਂ ਜਿਹੜਾ ਹੈਗਾ ਉਹ ਫਾਈਨੈਂਸ ਕੰਪਨੀਆਂ 'ਚ ਕੰਮ ਕਰਨ ਵਾਲੀਆਂ 'ਚ ਪੈਸਾ ਲਾਇਆ ਕਿ ਨਹੀਂ, ਕਿਉਂਕਿ ਜਿੰਨੇ ਜ਼ਿਆਦਾ ਲੋਕ ਇਸ 'ਚ ਜੁੜ ਰਹੇ ਉਹਨਾਂ ਇਹਨਾਂ ਦਾ ਵੀ ਪ੍ਰੋਫਿਟ ਵਧੂਗਾ ਔਰ ਓਨਾ ਐਜ਼ ਅ ਇਨਵੈਸਟਰ ਆਪਾਂ ਨੂੰ ਵੀ ਪ੍ਰੋਫਿਟ ਆਊਗਾ। ਸੋ ਆਪਾਂ ਇਹਦੇ 'ਚ B F S I ਲਿਖਾਂਗੇ, B F S I। ਤਾਂ ਇਹਦੇ 'ਚ ਕੁਆਂਟ ਵਾਲਿਆਂ ਦਾ B F S I fund ਆ, ਪੰਜ ਸੌ ਕਰੋੜ ਦਾ ਫੰਡ ਹੈ। ਇਹਦੀ ਇਹ ਨਵਾਂ ਹੀ ਫੰਡ ਸ਼ੁਰੂ ਹੋਇਆ, ਤਾਂ ਇਹ ਮਤਲਬ ਦਸ ਤੋਂ ਨੈਵ ਸ਼ੁਰੂ ਹੁੰਦੀ ਹੈ ਕਿਸੇ ਵੀ ਫੰਡ ਦੀ, ਤਾਂ ਇਹਦੀ ਨੈਵ ਪੰਦਰਾਂ ਚੱਲ ਰਹੀ ਹੈ। ਇਹਦਾ ਮਤਲਬ ਇਹਨੇ ਇੱਕ ਜੁਲਾਈ ਤੋਂ ਲੈ ਕੇ ਹੁਣ ਤੱਕ, ਹਜੇ ਸਾਲ ਨਹੀਂ ਹੋਇਆ, ਤਿੰਨ ਮਹੀਨੇ ਪਏ ਨੇ। ਦੇਖੋ ਇਹ ਵੀਡੀਓ ਬਣ ਰਹੀ ਆ, ਇਹ ਵੀਡੀਓ ਬਣ ਰਹੀ ਅਪ੍ਰੈਲ 'ਚ, ਇਹ ਫੰਡ ਸ਼ੁਰੂ ਹੋਇਆ ਸੀ ਲਾਸਟ ਈਅਰ ਜੁਲਾਈ 'ਚ, ਤਾਂ ਸੱਤਾਂ ਅੱਠਾਂ ਮਹੀਨਿਆਂ 'ਚ ਇਸ ਫੰਡ ਨੇ ਪੰਜਾਹ ਪਰਸੈਂਟ ਅਠਵੰਜਾ ਪਰਸੈਂਟ ਦੀ ਰਿਟਰਨ ਦੇਤੀ। ਮੇਰੇ ਕੋਲੇ ਪਰਸਨਲੀ ਇਹ ਫੰਡ ਹੈਗਾ, ਬਹੁਤ ਵਧੀਆ ਰਿਟਰਨ ਦਿੱਤੀ ਹੋਈ, ਸੈਂਤੀ ਪਰਸੈਂਟ ਰਿਟਰਨ ਤੇ ਮੈਨੂੰ ਇਸ ਟਾਈਮ ਤੇ ਮੈਂ ਬੈਠਾ ਇਹਦੇ 'ਚ, ਔਰ ਇਹ ਰਿਟਰਨ ਬਹੁਤ ਜ਼ਿਆਦਾ ਵਧੀਆ ਰਿਟਰਨ ਹੈ ਔਰ ਇਹ ਮਤਲਬ ਕਿ ਆਉਣ ਵਾਲੇ ਸਮੇਂ 'ਚ ਵੀ ਰਿਟਰਨ ਦਊਗਾ। ਜੇ ਸਪੋਜ਼ ਤੁਹਾਨੂੰ ਕੁਆਂਟ ਦੇ ਫੰਡ ਨਹੀਂ ਪਸੰਦ, ਬਟ ਬੈਂਕਾਂ ਔਰ ਫਾਈਨੈਂਸ ਆਪਾਂ ਹੋਰ ਆਪਸ਼ਨਸ ਦੇਖ ਲੈਂਦੇ ਹਾਂ। Banking and finance, banking and financial 'ਚ ਆਈ ਸੀ ਆਈ ਸੀ ਪ੍ਰੂਡੈਂਸ਼ੀਅਲ ਦਾ ਗਰੋਥ ਫੰਡ ਹੈ, ਇਹਦੀ ਇੱਕ ਸਾਲ ਦੀ ਇੱਕੀ ਪਰਸੈਂਟ ਰਿਟਰਨ ਹੈ, ਦੋ ਸਾਲ ਦੀ ਪੰਦਰਾਂ ਪਰਸੈਂਟ ਹੈ, ਮਤਲਬ ਕੰਪਾਊਂਡਡਲੀ ਵੀ, ਐ ਨਹੀਂ ਵੀ ਟੋਟਲ ਰਿਟਰਨ ਨਹੀਂ ਹੁੰਦੀ, ਇਹ ਕੰਪਾਊਂਡਡ ਹੁੰਦੀ ਹੈ ਵੀ ਮਤਲਬ ਦੋ ਸਾਲ ਦੀ ਕਿਸੇ ਫੰਡ ਦੀ ਰਿਟਰਨ ਪੱਚੀ ਪਰਸੈਂਟ ਆ, ਤਾਂ ਪਹਿਲੇ ਸਾਲ 'ਚ ਲੱਖ ਪਿੱਛੇ ਇੱਕ ਪੱਚੀ ਹੋ ਗਿਆ, ਹੁਣ ਇੱਕ ਪੱਚੀ ਤੇ ਪੱਚੀ ਪਰਸੈਂਟ, ਇਸ ਤਰੀਕੇ ਨਾਲ ਕੰਪਾਊਂਡਡ ਕੰਮ ਕਰਦਾ। ਇਹਦੀ ਤਿੰਨ ਸਾਲ ਦੀ ਸੋਲਾਂ, ਚਾਰ ਸਾਲ ਦੀ ਪੱਚੀ ਹੈ ਔਰ ਪੰਜ ਸਾਲ ਦੀ ਐਵਰੇਜ ਗਿਆਰਾਂ ਪਰਸੈਂਟ ਹੈ। ਇਹ ਕੋਈ ਬਾਹਲੀ ਵਧੀਆ ਰਿਟਰਨ ਨਹੀਂ ਦਿੱਤੀ ਇਹ ਫੰਡ ਨੇ, ਪਰ ਜ਼ਰੂਰੀ ਨਹੀਂ ਹੈ ਵੀ ਜੇ ਪਾਸਟ 'ਚ ਉਹਨੇ ਰਿਟਰਨ ਵਧੀਆ ਨਹੀਂ ਦਿੱਤੀ ਤਾਂ ਫਿਊਚਰ 'ਚ ਵੀ ਨਹੀਂ ਦਊਗਾ।
ਸੋ ਵੈਸੇ ਇਹਨਾਂ ਦਾ ਐਗਜ਼ਿਟ ਲੋਡ ਵੀ ਇੱਕ ਪਰਸੈਂਟ, ਐਕਸਪੈਂਸ ਰੇਸ਼ੋ ਵੀ ਥੋੜ੍ਹੀ ਜਿਹੀ ਹਾਇਰ ਸਾਈਡ ਤੇ ਆ। ਕੁਆਂਟ ਵਾਲਿਆਂ ਦਾ ਐਗਜ਼ਿਟ ਐਕਸਪੈਂਸ ਰੇਸ਼ੋ ਘੱਟ ਆ ਕੁਆਂਟ ਦੀ। ਆਪਾਂ ਹੋਰ ਕੋਈ ਦੇਖ ਲੈਂਦੇ ਹਾਂ ਬੈਂਕਿੰਗ ਐਂਡ ਫਾਈਨੈਂਸ਼ੀਅਲ। ਮੈਂ ਆਈ ਸੀ ਆਈ ਸੀ ਦਾ ਮੈਨੂੰ ਪਸੰਦ ਨਹੀਂ ਆਇਆ। H D F C banking and financial ਇਹਨੂੰ ਚੈੱਕ ਕਰ ਲੈਂਦੇ ਹਾਂ। H D F C the banking and financial fund ਜਿਹੜਾ ਹੈਗਾ ਉਹ ਉਹਦੀ ਇੱਕ ਸਾਲ ਦੀ ਪੱਚੀ ਹੈ, ਪੰਜਾਂ ਸਾਲਾਂ ਦੀ, ਪੰਜ ਸਾਲ ਪਹਿਲਾਂ ਹੈ ਹੀ ਨਹੀਂ ਸੀ ਫੰਡ, ਚਾਰ ਸਾਲ ਪਹਿਲਾਂ ਵੀ ਹੈ ਨਹੀਂ ਸੀ, ਤਿੰਨ ਸਾਲ ਪਹਿਲਾਂ ਵੀ ਹੈ ਨਹੀਂ ਸੀ, ਦੋ ਸਾਲਾਂ ਦੀ ਉਹਦੀ ਵੀਹ ਪਰਸੈਂਟ ਰਿਟਰਨ ਆ। ਇਹ ਫੰਡ ਵੀ ਅੱਛਾ, ਇਹਦੀ ਐਕਸਪੈਂਸ ਰੇਸ਼ੋ ਵੀ ਘੱਟ ਹੈ। ਐਗਜ਼ਿਟ ਲੋਡ ਮਤਲਬ ਕਿ ਆਪਾਂ ਜੇ ਤੀਹਾਂ ਦਿਨਾਂ ਲੈਣ ਤੋਂ ਤੀਹਾਂ ਦਿਨਾਂ ਦੇ ਵਿੱਚ ਵਿੱਚ ਪੈਸਾ ਕਢਾਉਣਾ ਤਾਂ ਇੱਕ ਪਰਸੈਂਟ ਲੈਣਗੇ, ਉਸ ਤੋਂ ਬਾਅਦ ਕੁਛ ਨਹੀਂ ਲੈਣਗੇ। ਔਰ ਸਾਲ ਦੀ ਇਹਦੀ ਇਸ ਲੱਖ ਪਿੱਛੇ ਛੇ ਸੌ ਤੀਹ ਰੁਪਈਆਂ ਦਾ ਖਰਚਾ ਮੋਟਾ ਮੋਟਾ, ਠੀਕ ਹੈ, ਬਹੁਤ ਘੱਟ ਹੈ, ਬਹੁਤ ਵਧੀਆ। ਇਹਦੇ 'ਚ ਆਹ ਕੰਪਨੀਆਂ ਨੇ, ਇਹਨਾਂ ਨੇ ਪੈਂਹਠ ਪਰਸੈਂਟ ਫਾਈਨੈਂਸ਼ੀਅਲ ਬੈਂਕਾਂ 'ਚ ਪ੍ਰਾਈਵੇਟ ਬੈਂਕ ਬੈਂਕਸ ਤੇਈ percent, finance and investment ਸੱਤ ਪਰਸੈਂਟ, ਫਾਈਨੈਂਸ਼ੀਅਲ ਟੈਕ ਫਿਨਟੈਕ 'ਚ ਇੱਕ ਪਰਸੈਂਟ, ਇਸ ਤਰੀਕੇ ਨਾਲ ਪੈਸਾ ਲਾਇਆ ਹੋਇਆ ਆ। ਜਿਵੇਂ ਇਹਨਾਂ ਨੇ ਆਪਦੇ H D F C bank ਨੇ H D F C H D F C ਦਾ ਫੰਡ ਆ ਤਾਂ ਉਹਨਾਂ ਨੇ H D F C bank ਲਿਆ ਹੋਇਆ ਵੀਹ ਪਰਸੈਂਟ ਉਹਨਾਂ ਦੇ ਟੋਟਲ ਫੰਡ ਦੀ valuation. I C I C bank, Axis, ਇਸ ਤਰੀਕੇ ਨਾਲ ਇਹਨਾਂ ਦਾ ਤੁਸੀਂ ਪੋਰਟਫੋਲੀਓ ਦੇਖ ਸਕਦੇ ਹੋ। ਤਾਂ ਮਤਲਬ ਮੈਨੂੰ ਇੱਕ ਕੁਆਂਟ ਦਾ ਪਰਸਨਲੀ ਸਭ ਤੋਂ ਵਧੀਆ ਲੱਗਿਆ। ਜੇ ਤੁਸੀਂ ਲੈਣਾ ਉਹ ਲੈ ਸਕਦੇ ਹੋ, ਨਹੀਂ ਤਾਂ ਤੁਸੀਂ H D F C ਦਾ ਲੈ ਲਓ। ਹੁਣ ਆਪਾਂ ਚੱਲਦੇ ਹਾਂ ਚੌਥੇ ਤਰ੍ਹਾਂ ਦੇ ਆਈਡੀਆ ਤੇ, ਉਹ ਹੈਗਾ energy, power and energy. Power and energy basically ਕੀ ਹੈ ਵੀ ਇਸ ਟਾਈਮ ਤੇ ਇੰਡੀਆ ਕਿਉਂਕਿ ਡੇਢ ਸੌ ਕਰੋੜ ਲੋਕਾਂ ਦਾ ਦੇਸ਼ ਆ, ਜਿਵੇਂ ਜਿਵੇਂ ਆਪਣੀ ਕੰਜ਼ੰਪਸ਼ਨ ਵੱਧ ਰਹੀ ਹੈ, ਇਨਫਰਾਸਟ੍ਰਕਚਰ ਐਡ ਹੋ ਰਿਹਾ, ਇੰਡਸਟਰੀ ਖੜੀ ਹੋ ਰਹੀ ਹੈ, ਤਾਂ ਪਾਵਰ ਦੀ ਵੀ ਲੋੜ ਉਨੀ ਜ਼ਿਆਦਾ ਆ। ਈਵਨ ਲੋਕਾਂ ਦੇ ਘਰਾਂ 'ਚ ਏਸੀ ਵਧਣ ਨਾਲ ਹੀ ਪਾਵਰ ਦੀ ਡਿਮਾਂਡ ਇੰਡੀਪੈਂਡੈਂਟਲੀ ਵੱਧ ਰਹੀ ਹੈ, ਠੀਕ ਹੈ। ਸੋ ਮੈਂ ਇਹ ਕਹੂੰਗਾ ਕਿ ਪਾਵਰ ਐਂਡ ਫਾਈਨੈਂਸ਼ੀਅਲ, ਮੈਂ ਕਹੂੰਗਾ ਵੀ ਜਿਹੜੇ ਪਾਵਰ ਸੈਕਟਰ ਹੈ ਉਹਦੇ 'ਚ ਤੁਹਾਡੇ ਪੈਸੇ ਲੱਗਣੇ ਬਹੁਤ ਜ਼ਰੂਰੀ ਨੇ, ਕਿਉਂਕਿ ਉਹ ਐਸਾ ਫੰਡ ਹੈ ਜਿਹੜਾ ਪਿਛਲੇ ਬਹੁਤ ਸਾਲਾਂ 'ਚੋਂ ਇੰਨਾ ਪਰਫਾਰਮ ਨਹੀਂ ਕੀਤਾ, ਬਟ ਆਉਣ ਵਾਲੇ ਚਾਰ ਪੰਜ ਸਾਲ 'ਚ ਈਵਨ ਮੈਂ ਕਹਿੰਦਾ ਵੀ ਜਿਹੜੀ ਗਵਰਨਮੈਂਟ ਆਊਗੀ, ਜੋ ਕਿਉਂਕਿ ਮੋਸਟ ਪ੍ਰੋਬੇਬਲੀ ਲੱਗ ਰਿਹਾ ਵੀ ਜਿਵੇਂ ਬੀਜੇਪੀ ਆਊਗੀ, ਤਾਂ ਉਹਨਾਂ ਦਾ ਫੋਕਸ ਹੈ ਇਸ ਪਾਰਟਿਕੂਲਰ ਇਸ ਪਾਰਟਿਕੂਲਰ ਸੈਕਟਰ ਤੇ। ਔਰ ਜਦੋਂ ਕਿਸੇ ਪਾਰਟਿਕੂਲਰ ਜਦੋਂ ਕਿਸੇ ਗਵਰਨਮੈਂਟ ਦਾ ਇੱਕ ਪਾਰਟਿਕੂਲਰ ਸੈਕਟਰ ਤੇ ਫੋਕਸ ਹੋਵੇ ਨਾ, ਤਾਂ ਉਦੋਂ ਉਹ ਸੈਕਟਰ ਨੂੰ ਪਰਫਾਰਮ ਕਰਨ ਤੋਂ ਕੋਈ ਨਹੀਂ ਰੋਕ ਸਕਦਾ, ਠੀਕ ਹੈ। ਆ ਤੁਸੀਂ ਪਿੱਛੋਂ ਪਿੱਛੇ ਜੇ ਦੇਖੋ, ਇਹਨਾਂ ਨੇ ਡਬਲ ਹੋ ਗਿਆ, ਇਹ ਆਲਮੋਸਟ ਡਬਲ ਹੋ ਗਿਆ ਸਾਰਾ ਸੈਕਟਰ। ਤੁਸੀਂ ਕਿਸੇ ਵੀ ਕੰਪਨੀ 'ਚ ਪੈਸੇ ਲਾਏ ਹੁੰਦੇ, J S W energy ਲੈ ਲਓ, ਮੈਂ ਕਹਿ ਰਿਹਾ ਵੀ J S W energy, S J V N, N H P C, power grid, N T P C, ਸਾਰੀਆਂ ਡਬਲ ਹੋ ਗਈਆਂ, ਜਿਹੜੀਆਂ ਨੇੜੇ ਤੇੜੇ ਵੀ ਨਹੀਂ ਸੀਗੀਆਂ ਕਦੇ, ਵੀਹ ਪਰਸੈਂਟ ਰਿਟਰਨ ਵੀ ਨਹੀਂ ਸੀ ਪੰਜਾਂ ਸਾਲਾਂ 'ਚ ਬਣੀ, ਉਹ ਡਬਲ ਹੋ ਗਏ ਕੰਮ। ਸੋ ਇਹ ਪੂਰੇ ਦੇ ਪੂਰੇ ਇੰਡੈਕਸ 'ਚ, ਇਹ ਪੂਰੇ ਦੇ ਪੂਰੇ ਸੈਕਟਰ 'ਚ ਪੈਸਾ ਲਾਉਣਾ ਬਹੁਤ ਇਸ ਟਾਈਮ ਤੇ ਸਮਝਦਾਰੀ ਦਾ ਕੰਮ ਹੈ। ਤਿੰਨ ਚਾਰ ਸਾਲਾਂ 'ਚ ਇਹਨਾਂ ਦੀ ਰਿਟਰਨ ਵਧੀਆ ਆਊਗੀ। ਪਾਵਰ Power and infra fund, ਇਹ ਬੇਸਿਕਲੀ ਇੱਕ ਬਹੁਤ ਵਧੀਆ ਫੰਡ ਹੈ ਨਿਪੋਨ ਵਾਲਿਆਂ ਦਾ, ਜਿਹਦੇ 'ਚ ਪਾਵਰ ਨੂੰ ਵੀ ਔਰ ਇਨਫਰਾ ਨੂੰ ਵੀ, ਦੋਵਾਂ ਨੂੰ ਹੀ ਕਰਦੇ। ਇਹਨਾਂ ਦੀ ਇੱਕ ਸਾਲ ਦੀ ਰਿਟਰਨ ਦੇਖੋ ਜਰਾ, ਸਤੱਤਰ ਪਰਸੈਂਟ, ਦੋਵਾਂ ਸਾਲਾਂ ਦੀ ਕੰਪਾਊਂਡਡ ਬਿਆਲੀ, ਤਿੰਨਾਂ ਸਾਲਾਂ ਦੀ ਅਠੱਤੀ। ਉਹ ਤਾਂ ਤਾਂ ਵੱਧ ਗਈ ਕਿਉਂਕਿ ਇੱਕ ਸਾਲ ਦੀ ਜ਼ਿਆਦਾ ਵਾ। ਪੰਜਾਂ ਸਾਲਾਂ ਦੀ ਐਵਰੇਜ ਛੱਬੀ ਪਰਸੈਂਟ ਹੈ। ਬਹੁਤ ਅੱਛਾ ਫੰਡ ਹੈ। ਜੇ ਤਾਂ ਇਨਫਰਾ ਥੀਮ ਔਰ ਪਾਵਰ ਥੀਮ ਨੂੰ ਖੇਡਣਾ ਤਾਂ ਮੇਰੇ ਵਾਸਤੇ ਟੌਪ ਪ੍ਰਾਇੋਰਟੀ ਤੇ ਇਹ ਫੰਡ ਹੈ। ਜੇ ਅਲੱਗ-ਅਲੱਗ ਕਰਨਾ ਤਾਂ ਤੁਸੀਂ ਅੱਧੇ ਪੈਸੇ ਪਾਵਰ ਚ ਲਾ ਸਕਦੇ ਹੋ, ਅੱਧੇ ਇਨਫਰਾ ਫੰਡ ਚ ਲਾ ਸਕਦੇ ਹੋ। ਜੇ ਕੰਬੋ ਲੈਣਾ ਤਾਂ ਇਹ ਨਿਪੋਨ ਵਾਲਿਆਂ ਨੇ ਬਹੁਤ ਵਧੀਆ ਕੰਬੋ ਕੱਢਿਆ ਹੋਇਆ। ਐਨਰਜੀ ਐਨਰਜੀ ਤੋਂ ਦੇਖਦੇ ਹਾਂ। Energy, S B I energy opportunity fund ਹੈ। ਇਹਨਾਂ ਦਾ ਹਜੇ ਚੱਲਿਆ ਹੀ ਹੈ ਕੰਮ, ਬਿਲਕੁਲ ਨਵਾਂ ਫੰਡ ਹੈ ਇਹ। ਮਤਲਬ ਤੁਸੀਂ ਸਮਝ ਲਓ ਵੀ ਹਜੇ ਇਹਨਾਂ ਨੇ ਮਾਰਚ ਚ, ਤਿੰਨ ਮਾਰਚ ਨੂੰ ਇਹਨਾਂ ਨੇ, ਤਿੰਨ ਮਾਰਚ ਨੂੰ ਚਲਾਇਆ, ਇੱਕ ਮਾਰਚ ਨੂੰ ਚਲਾਇਆ ਇਹ, ਇੱਕ ਮਹੀਨਾ ਪੁਰਾਣਾ ਫੰਡ ਹੈ ਇਹ। ਤੇ ਇਹਦੀ ਰਿਟਰਨ ਰਿਟਰਨ ਹਜੇ ਕੁਛ ਨਹੀਂ ਆ। ਇਹਦੀ ਰਿਟਰਨ ਹੈਗੀ ਆ ਚਾਰ ਪਰਸੈਂਟ। ਜਦੋਂ ਇੱਕ ਮਹੀਨੇ 'ਚ ਚਾਰ ਪਰਸੈਂਟ ਦੀ ਰਿਟਰਨ ਦੇਤੀ ਇਹਨੇ, ਬਹੁਤ ਵਧੀਆ, ਕਿਉਂਕਿ ਦਸ ਤੋਂ ਸ਼ੁਰੂ ਹੁੰਦਾ, ਦਸ ਪੁਆਇੰਟ ਚਾਰ ਛੇ ਦਾ ਮਤਲਬ ਚਾਰ ਪਰਸੈਂਟ ਰਿਟਰਨ ਆ। ਐਨਰਜੀ ਇੱਕ ਇੱਕ ਅੱਧਾ ਫੰਡ ਹੋਰ ਦੇਖ ਲੈਂਦੇ ਆ। Tata resources and energy fund, ਇੱਕ ਸਾਲ ਦੀ ਚੁਤਾਲੀ, ਚੌਵੀ, ਪੈਂਤੀ। ਇਹ ਵੀ ਬਹੁਤ ਵਧੀਆ ਫੰਡ ਲੱਗ ਰਿਹਾ ਟਾਟਾ ਵਾਲਿਆਂ ਦਾ ਐਨਰਜੀ। ਪਰ ਮੈਨੂੰ ਪਰਸਨਲੀ, ਮੈਂ ਤੁਹਾਨੂੰ ਦੱਸਾਂ ਨਾ, ਮੈਂ ਵੀ ਤੁਹਾਡੇ ਨਾਲ ਹੀ ਦੇਖਿਆ, ਉਹ ਮੈਨੂੰ ਜਿਹੜਾ ਉਹ ਪਾਵਰ ਔਰ ਇਨਫਰਾ ਵਾਲਾ ਫੰਡ ਹੈ ਨਾ, ਇਹ ਮੈਨੂੰ ਸੱਚੀ ਬਹੁਤ ਪਸੰਦ ਆ ਗਿਆ ਦੋਸਤੋ। ਆਹ ਫੰਡ ਜਿਹੜਾ ਹੈਗਾ, ਮੈਂ ਤਾਂ ਇਹ ਹੁਣ ਮੇਰਾ ਮਨ ਬਣ ਗਿਆ ਵੀ ਇਹਨੂੰ ਮੈਂ ਲੈ ਲਾਂ। ਤੁਸੀਂ ਵੀ ਜੇ ਦੇਖ ਲਓ, ਐਕਸਪੈਂਸ ਰੇਸ਼ੋ ਥੋੜੀ ਜਿਹੀ ਜ਼ਿਆਦਾ ਆ, ਬਟ ਕੋਈ ਗੱਲ ਨਹੀਂ, ਅਗਰ ਉਹ ਰਿਟਰਨ ਹੀ ਇੰਨੀ ਦੇ ਰਿਹਾ ਤਾਂ ਇੱਕ ਪਰਸੈਂਟ ਦੇਣ 'ਚ ਇਹਨਾਂ ਨੂੰ ਕੀ ਪ੍ਰੋਬਲਮ ਆਪਾਂ ਨੂੰ, ਹਨਾ? ਇੱਕ ਮਹੀਨੇ ਦਾ ਇਹਨਾਂ ਦਾ ਉਹ ਹੈ ਵੀ ਜੇ ਇੱਕ ਮਹੀਨੇ ਪਹਿਲਾਂ ਆਪਾਂ ਕੱਢਤਾ ਤਾਂ ਇੱਕ ਪਰਸੈਂਟ ਲੈਣਗੇ ਜਿਹੜਾ ਖਰਚਾ, ਔਰ ਐਕਸਪੈਂਸ ਰੇਸ਼ੋ ਹਰ ਸਾਲ ਲੱਖ ਪਿੱਛੇ ਇੱਕ ਇੱਕ ਹਜ਼ਾਰ ਰੁਪਈਏ ਦਾ ਖਰਚਾ। ਅੱਛਾ ਫੰਡ ਹੈ। ਆਪਾਂ ਚਾਰ ਬੇਸਿਕਲੀ ਥੀਮ ਪੂਰੇ ਕਰ ਲਏ ਆ ਪਹਿਲੇ ਨੰਬਰ ਦਾ, ਠੀਕ ਹੈ? ਆਪਾਂ ਚਾਰ ਥੀਮ ਪੂਰੇ ਕਰ ਲਏ ਆ। ਪਹਿਲੇ ਨੰਬਰ ਦਾ ਥੀਮ ਤੁਹਾਨੂੰ ਦੱਸਿਆ ਸੀ ਮੈਂ ਜਿਹੜਾ ਹੈਗਾ ਹੈਲਥ ਕੇਅਰ, ਦੂਜੇ ਨੰਬਰ ਦਾ ਥੀਮ ਸੀਗਾ ਆਪਣਾ ਡਿਜੀਟਲ ਇੰਡੀਆ, ਤੀਜੇ ਨੰਬਰ ਤੇ ਆਪਾਂ ਰੱਖਿਆ ਸੀ B F S I, banking and finance, ਔਰ ਚੌਥੇ ਨੰਬਰ ਤੇ ਆਪਾਂ ਪਾਵਰ। ਇਹ ਫੰਡ ਜਿਹੜੇ ਬਹੁਤ ਵਧੀਆ ਰਿਟਰਨ ਦੇ ਸਕਦੇ ਆ, nifty ਨੂੰ ਤਾਂ ਆਰਾਮ ਨਾਲ ਬੀਟ ਕਰ ਸਕਦੇ ਆ। ਤੁਸੀਂ ਆਪਣੇ ਹਿਸਾਬ ਨਾਲ, ਆਪਣੀ ਜੇਬ ਦੇ ਹਿਸਾਬ ਨਾਲ ਇਹਨਾਂ 'ਚ ਪੈਸਾ ਲਾ ਦਿਓ। ਮੇਰਾ ਕੰਮ ਆ ਤੁਹਾਨੂੰ ਮੇਰਾ ਕੰਮ ਤੁਹਾਨੂੰ ਕੋਈ ਸਪੈਸੀਫਿਕ ਫੰਡ ਵੇਚਣਾ ਨਹੀਂ ਹੈ, ਜਾਂ ਮੈਂ ਤਾਂ ਸਿਰਫ ਤੁਹਾਨੂੰ ਆਈਡੀਆ ਦੇ ਰਿਹਾ ਵੀ ਜੇ ਤੁਸੀਂ ਤੁਹਾਡੇ ਕੋਲ ਥੋੜੇ ਜਿਹੇ ਪੈਸੇ ਸਪੇਅਰ ਪਏ ਆ, ਤੁਸੀਂ ਵਧੀਆ ਰਿਟਰਨ ਕੱਢਣਾ ਚਾਹੁੰਦੇ ਹੋ ਤਾਂ ਇਹਨਾਂ 'ਚ ਲਾ ਲਓ। ਮੇਰਾ ਹੋਰ ਕੋਈ ਪਿੱਛੇ ਮਕਸਦ ਨਹੀਂ ਹੈ, ਸਿਰਫ ਤੁਹਾਨੂੰ ਜਾਗਰੂਕ ਕਰਨਾ। ਨਾਲ ਮੈਂ ਤੁਹਾਨੂੰ ਦੱਸਤਾ ਵੀ ਕਿਉਂ ਸਾਰੇ ਇੰਪੋਰਟੈਂਟ ਨੇ, ਠੀਕ ਹੈ? ਹੁਣ ਅੱਗੇ ਤੁਹਾਡੀ ਹੈ ਵੀ ਕਿਵੇਂ ਤੁਸੀਂ ਇਹਨੂੰ ਗੇਮ ਖੇਡਣੀ ਹੈ। ਸੋ ਕਮੈਂਟ ਕਰਕੇ ਪੁੱਛ ਸਕਦੇ ਹੋ ਜੇ ਕੋਈ ਡਾਊਟ ਹੋਵੇ, ਮੈਨੂੰ ਇੰਸਟਾ ਤੇ ਮੈਸੇਜ ਕਰ ਸਕਦੇ ਹੋ ਜੇ ਕਿਸੇ ਨੇ ਮੇਰੇ ਨਾਲ ਸਿੱਧੀ ਗੱਲ ਕਰਨੀ ਹੈ, ਔਰ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਔਰ ਜੇ ਨਹੀਂ ਕੀਤਾ, ਔਰ ਜੇ ਕਰ ਲਿਆ ਤਾਂ ਫਿਰ ਬਹੁਤ ਵਧੀਆ ਗੱਲ ਆ, ਫਿਰ ਹੋਰਾਂ ਨੂੰ ਵੀ ਦੱਸ ਦਿਓ ਹਨਾ ਵੀ Gurjant Uppal ਦਾ ਕੋਈ ਚੈਨਲ ਆ ਬਾਈ, ਉਹ ਦੇਖ ਲਈ। ਤੇ ਬਾਕੀ ਆਪਾਂ ਨੈਕਸਟ ਵੀਡੀਓ 'ਚ ਮਿਲਦੇ ਆ। ਇਹ ਵੀਡੀਓ ਤਾਂ ਮੈਨੂੰ ਵੀ ਬਹੁਤ ਪਸੰਦ ਆ ਗਈ ਕਿਉਂਕਿ ਇਹਦੇ 'ਚ ਮੈਂ ਤੁਹਾਡੇ ਨਾਲ ਸਿੱਖਿਆ। ਸਤਿ ਸ੍ਰੀ ਅਕਾਲ ਸਾਰੇ, ਆਪਣਾ ਆਪਣਾ ਸਿਹਤ ਦਾ ਖਿਆਲ ਰੱਖੋ ਔਰ ਆਪਣੇ ਪੈਸੇ ਨੂੰ ਡਬਲ ਟ੍ਰਿਪਲ ਕਰ ਲਓ।